ਸਤਿ ਸ੍ਰੀ ਅਕਾਲ, shirkattv ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਇੱਕ ਬਹੁਤ ਵੱਡਾ ਸੰਘਰਸ਼ ਵਿੱਢਿਆ ਹੋਇਆ। ਉਸ ਸੰਘਰਸ਼ ਨੂੰ ਲਗਭਗ ਚੱਲਦੇ ਹੋਏ 6 ਮਹੀਨੇ ਤੋਂ ਉੱਪਰ ਦਾ ਵਕਫਾ ਜਿਹੜਾ ਹੋ ਚੁੱਕਿਆ। ਬਹੁਤ ਸਾਰੇ ਨਸ਼ਾ ਸਮਗਲਰਾਂ ਦੇ ਜਿਹੜੇ ਘਰ ਵੀ ਢਾਏ ਗਏ ਨੇ। ਤਾਂ ਉਸ ਤੋਂ ਬਾਅਦ ਵਿੱਚ ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਹੈ, ਇਸ ਦਾ ਹਿੱਸਾ ਪੰਜਾਬ ਦੇ ਲੋਕਾਂ ਦੇ ਇਹ ਬਹੁਤ ਸਾਰੇ ਜਿਹੜੇ ਹੋਰ ਅੰਗੀ ਸੰਬੰਧੀ ਨੇ, ਉਹ ਸਾਰੇ ਬਣਦੇ ਗਏ ਨੇ। ਜਦੋਂ ਇਸ ਮੁਹਿੰਮ ਨੂੰ ਲੋਕਾਂ ਨੇ ਵਧਦੇ ਹੋਏ ਦੇਖਿਆ ਤਾਂ ਇਹ ਮੁਹਿੰਮ ਹੋਰ ਵੱਡੀ ਹੁੰਦੀ ਗਈ। ਤਾਂ ਹੁਣ ਕਾਫੀ ਜ਼ਿਆਦਾ ਜਿਹੜਾ ਨਸ਼ਾ ਹੈ ਪੰਜਾਬ ਦੇ ਵਿੱਚੋਂ ਖਤਮ ਕਰ ਦਿੱਤਾ ਪੰਜਾਬ ਸਰਕਾਰ ਨੇ। ਤਾਂ ਪੰਜਾਬ ਸਰਕਾਰ ਨੇ ਆਪਣੇ ਮੰਤਰੀਆਂ ਤੋਂ ਲੈ ਕੇ MLA ਤੱਕ ਦੀਆਂ ਡਿਊਟੀਆਂ ਲਾਈਆਂ ਹੋਈਆਂ ਨੇ ਪਿੰਡਾਂ ਪਿੰਡਾਂ ਦੇ ਵਿੱਚ ਲੋਕਾਂ ਦੀਆਂ ਸਮੱਸਿਆਵਾਂ ਸੁਣਨੇ ਨੂੰ ਤੇ ਕੈਂਪ ਲਗਾਉਣ ਲਈ। ਤਾਂ ਉੱਥੇ ਹੀ ਇੱਕ MLA ਪਿੰਡ ਦੇ ਵਿੱਚ ਜਾਂਦੇ ਨੇ, ਜਾ ਕੇ ਲੋਕਾਂ ਨੂੰ ਕਹਿੰਦੇ ਨੇ ਕਿ ਤੁਹਾਡਾ ਪਿੰਡ ਹੁਣ ਨਸ਼ਾ ਮੁਕਤ ਹੈ, ਬਿਲਕੁਲ ਸਹੀ ਹੈ। ਤਾਂ ਉੱਥੇ ਇੱਕ ਬੰਦਾ ਉੱਠ ਕੇ ਕਹਿੰਦਾ ਕਿ ਸਾਡਾ ਪਿੰਡ ਨਹੀਂ ਨਸ਼ਾ ਮੁਕਤ ਨਹੀਂ ਹੈ। ਤਾਂ MLA ਨੂੰ ਵੀ ਪਤਾ ਹੁੰਦਾ ਇਸ ਗੱਲ ਦਾ ਕਿ ਇਹਨਾਂ ਦੇ ਪਿੰਡ ਦੇ ਵਿੱਚ ਇੱਕ ਬੰਦਾ ਨਸ਼ਾ ਵੇਚਦਾ ਸੀ। ਜਦੋਂ ਉਸ ਨੂੰ ਪਤਾ ਲੱਗਿਆ ਕਿ MLA ਸਾਹਿਬ ਕੱਲ੍ਹ ਆ ਰਹੇ ਹੈ, ਤਾਂ ਉਹ ਉੱਥੋਂ ਭੱਜ ਜਾਂਦਾ। MLA ਨੇ ਵੀ ਸਟੇਜ ਦੇ ਉੱਪਰ ਖੜ੍ਹ ਕੇ ਲਲਕਾਰ ਦਿੱਤਾ ਕਿ ਉਹ ਬੰਦਾ ਜਿਹੜਾ ਭੱਜਿਆ ਨਸ਼ਾ ਵੇਚਣ ਵਾਲਾ, ਉਸ ਨੂੰ ਜ਼ਰੂਰ ਮੇਰੇ ਹਵਾਲੇ ਕਰੋ ਪਿੰਡ ਵਾਲੇ ਫੜ ਕੇ। ਤਾਂ ਇੰਨੇ ਨੂੰ ਇੱਕ ਲੋਕਾਂ ਦੀ ਭੀੜ ਵਿੱਚੋਂ ਨੌਜਵਾਨ ਉੱਠ ਕੇ MLA ਦੇ ਮੂੰਹ ਤੇ ਹੀ ਕਹਿ ਦਿੰਦਾ ਕਿ ਪੁਲਿਸ ਨਾਲ ਰਲੀ ਹੋਈ ਹੈ, ਬਹੁਤ ਸਾਰੇ ਸਰਕਾਰੀ ਬੰਦੇ ਨਾਲ ਰਲੇ ਹੋਏ ਨੇ ਜਿਨ੍ਹਾਂ ਦੀ ਸ਼ਹਿ ਤੇ ਨਸ਼ਾ ਵਿਕਦਾ। ਤਾਂ MLA ਨੇ ਵੀ ਝੱਟ ਕਹਿ ਦਿੱਤਾ ਕਿ ਜੇਕਰ ਤੂੰ ਪੁਲਿਸ ਵਾਲੇ ਦਾ ਨਾਮ ਲਵੇਂ ਜਾਂ ਜਿਹੜੇ ਬੰਦੇ ਨਾਲ ਰਲੇ ਹੋਏ ਨੇ, ਮੈਂ ਸਵੇਰ ਤੱਕ ਤੇਰੇ ਸਾਹਮਣੇ ਲਿਆ ਕੇ ਪੇਸ਼ ਕਰ ਦੂੰਗਾ, ਮੈਨੂੰ ਦੱਸੋ ਕੌਣ ਨਸ਼ਾ ਵੇਚਦਾ, ਕੌਣ ਕਰਦਾ। ਇਸ ਵੀਡੀਓ ਨੂੰ ਬਹੁਤ ਜ਼ਿਆਦਾ ਹੀ ਲੋਕਾਂ ਦੇ ਵੱਲੋਂ ਜਿਹੜਾ ਟਰੋਲ ਕੀਤਾ ਗਿਆ, ਤਾਂ ਸੋਸ਼ਲ ਮੀਡੀਆ ਦੇ ਉੱਪਰ ਅੱਗ ਵਾਂਗ ਜਿਹੜੀ ਵਾਇਰਲ ਹੋ ਰਹੀ ਹੈ ਇਹ ਵੀਡੀਓ। ਤਾਂ ਇਸ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਉਸ MLA ਤੇ ਉਸ ਪਿੰਡ ਦੇ ਨੌਜਵਾਨ ਦੇ ਨਾਲ ਜਿਹੜੀ ਗੱਲਬਾਤ ਹੋ ਰਹੀ ਆ, ਆਓ ਤੁਸੀਂ ਵੀ ਸੁਣੋ।
ਮੈਨੂੰ ਪਤਾ ਲੱਗਾ ਤੱਕ ਬੰਦਾ ਭੱਜ ਗਿਆ ਨਸ਼ਾ ਵੇਚਣ ਵਾਲਾ ਤੁਹਾਡੇ ਪਿੰਡ ਦਾ। ਮੈਨੂੰ ਭਾਵੇਂ ਪਤਾਲ ਚੋਂ ਬੰਦਾ ਲਿਆ ਕੇ ਦਿਓ, ਮੈਂ ਕੱਲ੍ਹ ਤੱਕ ਬੰਦਾ ਫੜਿਆ ਲੈਣਾ ਤੁਹਾਡੇ ਪਿੰਡ ਦਾ ਜਿਹੜਾ ਭੱਜ ਗਿਆ ਇੱਥੋਂ।
ਇੱਥੇ ਇੱਕ ਜਣਾ ਨਹੀਂ ਨਸ਼ਾ ਵੇਚਣ ਡਿਆ।
ਨਾਂ ਲੈ।
ਕਈ ਬੰਦੇ ਵੇਚਣ ਡਏ, ਰੇਡ ਪੈਣ ਤੋਂ ਪਹਿਲਾਂ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਫੋਨ ਕਰਦਾ ਵਾ ਗਾਂਹ ਪਿਛਾਂਹ।
ਇੱਕ ਵਾਰੀ ਨਾਂ ਲੈ ਕੇ ਵਿਖਾ, ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਸਾਰੇ ਚੁੱਕ ਕੇ ਅੰਦਰ ਦੇ ਦਾਂਗਾ। ਇੱਕ ਨਾਂ ਲੈ ਕੇ ਦੇ।
ਇੱਥੇ ਪੁਲਿਸ ਵਾਲੇ ਹਫਤਾ ਲੈਣ ਆਉਂਦੇ ਜੇ।
ਤੂੰ ਇੱਕ ਨਾਂ ਲੈ ਕੇ ਦੇ।
ਮੈਂ ਨਾਂ ਨਹੀਂ ਲੈਣਾ ਕਿਸੇ ਦੀ, ਡਿਊਟੀ ਤੇ ਉਂਗਲ ਨਹੀਂ ਖਰਾਬ ਕਰਨੀ ਡਿਊਟੀ ਕਿਸੇ ਦੀ। ਇੱਥੇ ਸਾਰੇ ਪਿੰਡ ਨੂੰ
ਨਾਂ ਲੈ ਜਿਹੜੇ ਵੇਚਦੇ ਨੇ ਉਹਨਾਂ ਦਾ, ਕਿਸੇ ਬੰਦੇ ਦਾ ਨਾਂ ਲੈ, ਫਿਰ ਤੈਨੂੰ ਦੱਸਾਂਗਾ ਵੀ।
ਕਿਵੇਂ ਉਹਨਾਂ ਨੂੰ ਹੱਥ ਪੈਂਦਾ ਕਿ ਨਹੀਂ ਪੈਂਦਾ, ਛੱਡ ਕੇ ਕੌਣ ਜਾਂਦਾ।
ਪਿੰਡ ਵਾਲਿਆਂ ਨੂੰ ਵੱਧ ਪਤਾ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਕਿਹੜਾ ਬੰਦਾ
ਆਪਾਂ ਨਹੀਂ ਦੱਸ ਸਕਦੇ, ਉਹ ਤਾਂ ਮੈਂ ਸੁਣ ਲਈ ਗੱਲ, ਆਪਾਂ ਨਹੀਂ ਦੱਸ ਸਕਦੇ। ਮੇਰੀ ਇੱਕ ਗੱਲ ਸੁਣ ਲਓ, ਧਰਮੀ ਹਰ ਬੰਦਾ ਆਪਣੇ ਧਰਮ 'ਚ, ਭਾਵੇਂ ਉਹ ਸਿੱਖ ਵਾ, ਭਾਵੇਂ ਹਿੰਦੂ ਆ, ਭਾਵੇਂ ਈਸਾਈ ਆ, ਭਾਵੇਂ ਉਹ ਮੁਸਲਮਾਨ ਹੋਵੇ, ਧਰਮੀ ਸਾਰੇ ਅਲੱਗ ਨੇ, ਪਰ ਇਨਸਾਨ ਇੱਕ ਹੁੰਦਾ ਜੇ। ਕੋਈ ਬਿਰਲੇ ਬਿਰਲੇ ਇਨਸਾਨ ਨੇ, ਸਾਰੇ ਇਨਸਾਨ ਨਹੀਂ ਬਣ ਸਕਦੇ। ਮੈਂ ਤੁਹਾਨੂੰ ਇਹ ਵੀ ਗੱਲ ਕਹਿ ਕੇ ਚੱਲਿਆ, ਇਨਸਾਨ ਬਣੋ। ਆਹ ਸਾਹਮਣੇ ਮੈਦਾਨ 'ਚ ਤੁਹਾਡੀ ਬਾਤ ਵੱਲ ਕੋਈ ਵੇਖ।